ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਕਿਸਾਨ ਜਥੇਬੰਦੀਆਂ ਵੱਲੋਂ ਇਹ ਬੰਦ ਦੀ ਕਾਲ ਦਿੱਤੀ ਗਈ ਹੈ। ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵੱਲੋਂ ਅਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਮੋਰਚੇ ਦੀ ਹਮਾਇਤ ਕਰਦਾ, ਕਿਉਂਕਿ ਸਰਕਾਰ ਨੂੰ ਇਹ ਪ੍ਰੈਸ਼ਰ ਦੇਣ ਦੀ ਲੋੜ ਹੈ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਮੋਰਚਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ। ਜਦੋਂ ਤੋਂ ਵੀ ਕਿਸਾਨ ਅੰਦੋਲਨ ਆਰੰਭ ਹੋਇਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ, ਭਾਵੇਂ ਉਹ ਦਿੱਲੀ ਦਾ ਮੋਰਚਾ ਹੋਵੇ, ਚਾਹੇ ਪੰਜਾਬ ਬੰਦ ਦੀਆਂ ਕਾਲਾਂ ਹੋਣ, ਸਾਰੀਆਂ ਵਿੱਚ ਸ਼ਮੂਲੀਅਤ ਕਰਕੇ ਆਪਣੇ ਕਿਸਾਨ ਵੀਰਾਂ ਨਾਲ ਅਸੀਂ ਹਮੇਸ਼ਾ ਵਾਸਤੇ ਖੜੇ ਹਾਂ। ਜਿੱਦਾਂ ਵੀ ਕਿਸਾਨ ਜਥੇਬੰਦੀਆਂ ਸਾਨੂੰ ਜੋ ਵੀ ਹੁਕਮ ਕਰਨਗੀਆਂ, ਜੋ ਵੀ ਮੋਰਚਾ ਲਾਉਣਗੀਆਂ, ਉਹਦੇ ਅਸੀਂ ਹਮਾਇਤ ਕਰਦੇ ਹਾਂ ਤੇ ਉਹਨਾਂ ਦੇ ਨਾਲ ਹਮੇਸ਼ਾ ਵਾਸਤੇ ਖੜੇ ਹਾਂ। ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਡੀ ਆਵਾਜ਼ ਸੈਂਟਰ ਸਰਕਾਰ ਤੱਕ ਪਹੁੰਚਾਈ ਜਾਵੇ, ਸਮੁੱਚੇ ਕਿਸਾਨਾਂ ਦੀ ਆਵਾਜ਼, ਤਾਂ ਕਿ ਜੋ ਸੈਂਟਰ ਸਰਕਾਰ ਹੈ ਉਹ ਸਾਡੇ ਕਿਸਾਨੀ ਮਸਲੇ ਸਾਰੇ ਹੱਲ ਕਰਨ, ਛੇਤੀ ਤੋਂ ਛੇਤੀ ਹੱਲ ਕਰਨ ਤੇ ਸਾਡੇ ਪੰਜਾਬ ਵਿੱਚ, ਦੇਸ਼ ਵਿੱਚ ਸ਼ਾਂਤੀ ਆ ਸਕੇ। ਸੋ ਕਿਸਾਨਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਜੇ ਕਿਸਾਨ ਕਮਜ਼ੋਰ ਹੋ ਗਿਆ, ਦੇਸ਼ ਕਮਜ਼ੋਰ ਹੋ ਜਾਵੇਗਾ। ਇਸ ਕਰਕੇ ਸਰਕਾਰ ਨੂੰ ਜਲਦੀ ਤੋਂ ਜਲਦੀ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਾਲ ਹੋਈ ਸੀ ਬੰਦ ਦੀ, ਉਹਦੇ ਸਮਰਥਨ ਦੇ ਵਿੱਚ ਅਸੀਂ ਅੱਜ ਚੰਡੀਗੜ੍ਹ ਰੋਡ ਤੇ ਸਾਡੀ ਜਿਹੜੀ ਜਥੇਬੰਦੀ ਕਿਸਾਨ ਕਮੇਟੀ ਦੁਆਬਾ ਆ, ਉਹਦੇ ਵੱਲੋਂ ਆ ਜਿਹੜਾ ਚੰਡੀਗੜ੍ਹ ਬਾਈਪਾਸ, ਸਵਰਨ ਬਾਈਪਾਸ ਦੇ ਉੱਤੇ ਅਸੀਂ ਪੈਲਸ ਦੇ ਸਾਹਮਣੇ ਧਰਨਾ ਲਾ ਕੇ ਜਿਹੜਾ ਰੋਕਿਆ, ਰੋਡ ਜਾਮ ਕੀਤਾ। ਪਰ ਸਾਡੀ ਇਹ ਕੋਈ ਖੁਸ਼ੀ ਨਹੀਂ ਆ ਕਿ ਰੋਡ ਜਾਮ ਕਰਨੇ, ਕਿਉਂਕਿ ਇਹਦੇ ਵਿੱਚ ਆਮ ਲੋਕਾਂ ਨੂੰ ਤਕਲੀਫ ਹੁੰਦੀ ਆ। ਇਹ ਸਾਡੀ ਮਜਬੂਰੀ ਬਣ ਗਈ। ਮਜਬੂਰੀ ਕਿੱਦਾਂ ਬਣੀ ਆ? ਮਜਬੂਰੀ ਬਣਾਈ ਸਾਡੀ ਸਰਕਾਰ ਨੇ। ਸਾਨੂੰ ਇੱਥੇ ਤੱਕ ਮਜਬੂਰ ਕਰਤਾ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਤੰਗ ਕਰ ਰਹੇ ਹਾਂ। ਪਰ ਸਰਕਾਰ ਦੇ ਕੰਨਾਂ ਉੱਤੇ ਹਲੇ ਤੱਕ ਕਿਤੇ ਜੂੰ ਨਹੀਂ ਰੇਂਗਦੀ। ਪਿਛਲੇ 34 ਦਿਨ ਹੋ ਗਏ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਰੱਖੇ ਹੋਏ, ਪਰ ਫਿਰ ਵੀ ਕਿਤੇ ਸਰਕਾਰ ਨੂੰ ਹੱਲੇ ਤੱਕ ਕੋਈ ਇਦਾਂ ਦਾ ਨਹੀਂ ਆ ਕਿ ਯਾਰ ਅਸੀਂ ਕਿਤੇ ਬੈਠੇ ਆ ਜਿਹੜੇ ਕਿਸਾਨ, ਉਹਨਾਂ ਨਾਲ ਕੋਈ ਗੱਲਬਾਤ ਕਰੀਏ। ਅਸੀਂ ਮੰਗਦੇ ਕੀ ਆ? ਅਸੀਂ ਆਪਣੀ ਹੀ ਜਿਹੜੀ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਉਹੀ ਵਾਅਦੇ ਨੂੰ ਕਹਿੰਦੇ ਆ ਕਿ ਉਹ ਨਿਭਾਉਣ। ਹੋਰ ਸਾਡੀ ਕੋਈ ਵਿਸ਼ੇਸ਼ ਮੰਗ ਨਹੀਂ ਆ। ਹੁਣ ਸਾਡੀ ਸਿਰਫ ਤੇ ਸਿਰਫ ਇਹੀ ਆ ਕਿ ਜਿਹੜਾ ਪਿਛਲੇ ਮੋਦੀ ਸਰਕਾਰ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਐਮਐਸਪੀ ਦੀ ਗਾਰੰਟੀ ਲਾਗੂ ਕਰਾਂਗੇ, ਅਸੀਂ ਉਹੀ ਮੰਗਦੇ ਹਾਂ, ਹੋਰ ਤਾਂ ਕੁਝ ਮੰਗਦੇ ਵੀ ਨਹੀਂ ਆ। ਪਰ ਹਾਲੇ ਤੱਕ ਸਰਕਾਰ ਨਾ ਤਾਂ ਸਾਨੂੰ ਦਿੱਲੀ ਜਾਣ ਦਿੰਦੀ ਆ, ਦਿੱਲੀ ਦੇ ਬਾਰਡਰਾਂ ਦਾ, ਹਰਿਆਣੇ ਵਾਲੇ ਬਾਰਡਰਾਂ ਦੇ ਉੱਤੇ ਸਾਨੂੰ ਇਦਾਂ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਜਿੱਦਾਂ ਕਿਤੇ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਆ।
ਸਤਵੀਰ ਸਿੰਘ।
ਜੀ, ਅੱਜ ਜਿਹੜਾ ਬੰਦ ਦੇ ਧਰਨੇ ਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਬੰਦ ਧਰਨੇ ਨੂੰ ਲੈ ਕੇ ਦੇਖਣਾ ਕੀ ਆ, ਇਹ ਤਾਂ ਸਾਡੀ ਮਜਬੂਰੀ ਆ। ਸਰਕਾਰਾਂ ਨੇ ਸਾਨੂੰ ਸੜਕਾਂ ਤੇ ਬਿਠਾ ਦਿੱਤਾ ਆ। ਸਾਡਾ ਸ਼ੌਂਕ ਥੋੜੀ ਆ ਸੜਕਾਂ ਤੇ ਬੈਠਣ ਦਾ ਕੋਈ ਵੀ, ਆਪਣੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ। ਖਨੌਰੀ ਬਾਰਡਰ ਤੇ ਬੈਠੇ ਆ, ਸ਼ੰਭੂ ਤੇ ਬੈਠੇ ਆ, ਹੁਣ ਇੱਥੇ ਧਰਨਾ ਲਾ ਕੇ ਬੈਠੇ ਆ। ਮਜਬੂਰੀਆਂ ਸਾਡੀਆਂ, ਕਿਉਂਕਿ ਸੈਂਟਰ ਦੀ ਸਰਕਾਰ ਬੜੀ ਨਿਰਦਈ ਸਰਕਾਰ ਆ। ਉਹ ਚਾਹੁੰਦੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਪੰਜਾਬ ਨੂੰ ਦੱਬਿਆ ਜਾਵੇ। ਸਾਡੇ ਹੱਕ ਖੋਏ ਜਾ ਰਹੇ ਨੇ, ਤਾਂ ਅਸੀਂ ਬੈਠੇ ਆ ਇੱਥੇ ਮਜਬੂਰੀ ਵਿੱਚ ਆ ਕੇ।
ਕਿੱਦਾਂ ਦੇਖਦੇ, 34 ਦਿਨ ਹੋ ਗਏ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਬੈਠੇ ਹੋਏ।
ਕੀ ਲੱਗਦਾ ਕਿ ਸਰਕਾਰ ਕਿਸੇ ਅਨਸੁਣੀ ਘਟਨਾ ਦਾ ਇੰਤਜ਼ਾਰ ਕਰ ਰਹੀ ਜੋ ਉਹਨਾਂ ਨੂੰ ਮੰਗਾਂ ਨਹੀਂ ਮੰਨਦੀ?
ਨਹੀਂ, ਬਿਲਕੁਲ, ਹੁਣ ਤਾਂ ਇਹੀ ਸਮਝ ਸਕਦੇ ਹਾਂ ਅਸੀਂ, ਕਿਉਂਕਿ ਉਹਨਾਂ ਦਾ 18 19 ਕਿਲੋ ਵਜ਼ਨ ਘਟ ਚੁੱਕਾ ਆ। 34 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਹੋਇਆਂ ਨੂੰ ਭੁੱਖ ਹੜਤਾਲ ਦੇ ਉੱਪਰ। ਸਰਕਾਰ ਸੈਂਟਰ ਦੀ ਮੈਨੂੰ ਲੱਗਦਾ ਇਹੀ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦਾ ਜਿਹੜਾ ਉਹ ਖਤਮ ਹੋ ਜਾਣ ਤੇ ਪੰਜਾਬ ਦਾ ਜਾਂ ਨੌਜਵਾਨ ਭਟਕੇਗਾ ਤੇ ਇੱਥੇ ਗਵਰਨਰ ਰਾਜ ਆਏਗਾ। ਮੇਰੇ ਖਿਆਲ ਸਰਕਾਰ ਇਹੀ ਚੀਜ਼ਾਂ ਨੂੰ ਉਡੀਕ ਰਹੀ ਆ, ਕਿਉਂਕਿ ਉਦਾਂ ਤੇ ਉਹਨਾਂ ਦੇ ਪੈਰ ਲੱਗਣੇ ਨਹੀਂ ਹੁਣ ਹੈਗੇ।
ਅੱਗੇ ਰਣਨੀਤੀ ਕੀ ਰਹੇਗੀ?
ਨਹੀਂ, ਰਣਨੀਤੀ ਜੀ ਜੋ ਸਾਡੀ ਐਸਕੇਐਮ ਜਿਹੜਾ ਸਾਡਾ ਆ ਗੈਰ ਰਾਜਨੀਤਿਕ, ਜੋ ਉਹਨਾਂ ਦੀ ਕਾਲ ਆਏਗੀ, ਕਿਸਾਨ ਕਮੇਟੀ ਦੁਆਬਾ ਹਮੇਸ਼ਾ ਉਸ ਕਾਲ ਨੂੰ ਨੇਪਰੇ ਚਾੜੇਗਾ। ਮੇਰਾ ਖਿਆਲ ਆ ਉਹ ਭਗਤ ਸਿੰਘ ਉਹਨਾਂ ਦੀ ਸੋਚ ਜਿਹੜੀ ਆ ਉਹ ਬਰਕਰਾਰ ਇਦਾਂ ਹੀ ਰਹੇਗੀ ਕਿ ਅਸੀਂ ਆਪਣੀ ਕੁਰਬਾਨੀ ਦੇ ਕੇ ਇਹ ਨੌਜਵਾਨੀ ਨੂੰ ਜਗਾ ਕੇ ਇਹਨਾਂ ਦੀ ਹੱਕਾਂ ਲਈ, ਇਹਨਾਂ ਦੀ ਰੋਜ਼ੀ ਲਈ, ਇਹਨਾਂ ਦੀ ਰੋਟੀ ਲਈ, ਇਹਨਾਂ ਦੀ ਹੋਂਦ ਦੀ ਲੜਾਈ ਅਸੀਂ ਲੜਦੇ ਰਵਾਂਗੇ।